ਲੈ ਰੇਊ ਉਹ ਲੀ ਇਹ ਸ਼ਿਲਪਾ ਸ਼ੈਟੀ ਆ।
ਡਿਕਨਾ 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 ਡਿਕ ਡਿਨ।
ਚੋਰੀ ਚੋਰੀ ਨਹੀਂ ਮੰਨੀ ਜਾਂਦੀ, ਇਹਨੂੰ ਬੋਲਣ ਦੀ ਅਕਲ ਨਹੀਂ ਹੈਗੀ।
ਹਾਂ, ਬੋਲਣ ਦੀ
ਪਰ ਬੰਦਾ ਬਿੱਲੇ
ਬੜੀ ਛਾਲ ਮਾਰ ਦੇਣੀ ਕਹਿੰਦਾ ਕਹਿੰਦਾ ਨਹੀਂ ਡੋਲਾ
ਪਹਾੜੀ ਤੇ
ਇਹ ਭਰਾ ਆਈ
ਸਿਰ ਤੇ।
ਆਈ।
ਡੌਲਾ ਜਿਹਾ ਇੱਕ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ? ਅੱਜ ਦੇ ਨਵੇਂ ਬਲੌਗ ਵਿੱਚ ਮੈਂ ਆਪਦਾ ਸਵਾਗਤ ਕਰਦਾ ਹਾਂ। ਉਮੀਦ ਕਰਦਾ ਕੱਲ੍ਹ ਵਾਲਾ ਬਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ। ਤੇ ਸਕੂਲ ਤੋਂ ਆ ਗਏ ਸੀ ਆਪਾਂ, ਤੇ ਆਪਾਂ ਚੱਲੇ ਹਾਂ ਅੱਜ ਖਮਾਣੋ ਦੇ ਪਿੰਡ ਬੋਹੜ, ਤੇ ਉੱਥੇ ਕੈਮਰੇ ਲਾਉਣ ਜਾਣੇ ਸੀਗੇ। ਤੇ ਹੁਣ ਦੇਖਦੇ ਹਾਂ ਜਾਂਦੇ ਪਏ ਖਮਾਣੋ ਨੂੰ, ਜਾ ਕੇ ਰਸਤੇ ਵਿੱਚ ਕਰਦੇ ਹਾਂ ਗੱਲਬਾਤ। ਤੇ ਪਹਿਲਾਂ ਗੱਡੀ ਦੇਖ ਲਈਏ। ਉਹ ਆ ਗਏ ਪਿੰਡ ਬੋਹੜ ਖਮਾਣੋ ਦੇ ਕੋਲ, ਤੇ ਆਹ ਘਰ ਆ ਵੀਰ ਉਹਨਾਂ ਦਾ, ਤੇ ਇੱਧਰ ਕੈਮਰੇ ਲਾਉਣੇ ਆ, ਪੰਜ ਛੇ ਕੈਮਰੇ ਲਾਉਣੇ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਸਮਾਨ ਖੋਲਿਆ ਪਿਆ ਆ। ਲੋ ਮਿੱਤਰੋ, ਖੋਲਿਆ ਪਿਆ ਕੈਮਰੇ ਦਾ ਸਮਾਨ ਸਾਰਾ ਹੀ। ਲੋ ਮਿੱਤਰੋ, ਆਪਣਾ ਜਿਹੜਾ ਕੰਮ ਸੀਗਾ ਉਹ ਹੋਇਆ ਅੱਧਾ, ਤੇ ਕੈਮਰੇ ਲਾਣੇ ਸੀ ਚਾਰ, ਤੇ ਹੁਣ ਬਾਈ ਕਹਿੰਦਾ ਵੀ ਕੈਮਰੇ ਲਾ ਲਓ ਛੇ, ਤੇ ਚੁਰੀਆਂ ਚੁਰੀਆਂ ਦਾ ਕੰਮ ਰਹਿ ਗਿਆ ਸੀ, ਬਾਕੀ ਅਸੀਂ ਪਿੱਛੇ ਕੈਮਰੇ ਲਾਤੇ। ਤੇ ਆਹ ਝਿਰੀ ਕੱਲ੍ਹ ਨੂੰ ਇੱਥੇ ਤਾਰ ਪੈ ਜਾਣੀ। ਹੁਣ ਉਰੇ ਸੋਮਵਾਰ ਨੂੰ ਗੇੜਾ ਵੱਜਣਾ ਕੱਲ੍ਹ ਨੂੰ। ਕੱਲ੍ਹ ਨੂੰ ਬਾਈ ਉਹਨਾਂ ਨੇ ਜਾਣਾ ਕਿਤੇ ਕੰਮ ਤੇ, ਸੋਮਵਾਰ ਨੂੰ ਗੇੜਾ ਵੱਜਣਾ। ਤੇ ਕੰਮ ਇੱਕ ਪੀਓ ਬਾਕਸ ਵੀ ਰਹਿ ਗਿਆ, ਉਹ ਵੀ ਮੰਗਾਇਆ ਹੋਇਆ ਸੀਗਾ, ਉਹ ਚਲੋ ਹੁਣ ਆਉਣਾ ਨੀਗਾ, ਬਾਕੀ ਦੇਖਦੇ ਆ। ਜਾਇਆ ਹੋਇਆ ਸੀ, ਰਾਹ 'ਚ ਜਾਂਦਿਆਂ ਨੇ ਫੜ ਲੈਣਾ। ਤੇ ਕਿਉਂਕਿ ਕੈਮਰੇ ਦਾ ਕੰਮ ਆ, ਟਾਈਮ ਲੱਗ ਜਾਂਦਾ ਜ਼ਿਆਦਾ। ਬਾਕੀ ਹੁਣ ਚੱਲੇ ਆ ਘਰ ਨੂੰ, ਕਿਉਂਕਿ ਕੰਮ। ਖਮਾਣੋ ਤੋਂ ਆਪਾਂ ਆ ਚੁੱਕੇ ਆ ਮਾਛੀਵਾੜਾ ਸਾਹਿਬ, ਤੇ ਹੁਣ ਘਰ ਜਾਣ ਦੀ ਪੂਰੀ ਪੂਰੀ ਤਿਆਰੀ ਆ। ਤੇ ਹੁਣ ਦੇਖਦੇ ਆ ਪਿੰਡ ਜਾਂਦੇ ਆ, ਤੇ ਪਿੰਡ ਜਾ ਕੇ ਕਰਦੇ ਆ ਸਿੱਧੀ ਗੱਲਬਾਤ, ਤੇ ਫਿਰ ਮਿਲਦੇ ਆ ਤੁਹਾਨੂੰ, ਫਿਰ ਕਰਦੇ ਆ ਦੋ ਚਾਰ ਗੱਲਾਂ ਜਿਹੜੀਆਂ ਕਰਨੀਆਂ। ਤੇ ਹੁਣ ਪਿੰਡ ਚੱਲੀਏ, ਟਾਈਮ ਵੀ ਬਹੁਤ ਹੋ ਗਿਆ, ਤੇ ਫਿਰ ਕਰਦੇ ਆ ਸਿੱਧੀ।
ਵਧੀਆ।
ਕੀ ਹਾਲ ਆ ਲਹਿਰੀ ਵੀਰ?
ਵਧੀਆ ਜੀ, ਹੋਰ ਸੁਣਾਓ ਕੀ ਹਾਲ ਹੈ? ਠੀਕ ਠਾਕ ਹੋ?
ਬਸ ਵਧੀਆ, ਤੁਸੀਂ?
ਬਲੌਗ ਚੱਲਦੇ ਤੁਹਾਡੇ ਘੈਂਟ?
ਬਹੁਤ ਵਧੀਆ ਚੱਲਦੇ ਆ, ਤੁਸੀਂ ਦੱਸੋ?
ਐਨ ਵਧੀਆ ਵੀਰੇ।
ਆਪਣੇ ਭਰਾ ਲੀਲਲ ਨੂੰ ਰਾਂਗ ਮਾਰ।
ਓ ਲੀਲਾ ਰੇਊ, ਓ ਲੀਲਾ, ਓ ਰੇਊ ਓ ਜਾ।
ਹਾਂ, ਇਹ ਪੁੱਠੀ ਭਾਸ਼ਾ ਹੀ ਬੋਲ ਲੈਂਦਾ, ਪੁੱਠੀ ਭਾਸ਼ਾ ਹੀ ਬੋਲ ਲੈਂਦਾ ਨਾ ਤੂੰ।
ਆਈ ਮਰੇ ਆ। ਉਹ ਅੰਕਲ ਆ ਗਿਆ, ਅੰਕਲ ਮਿਲ।
ਹਾਂ, ਚਾਚਾ ਕੀ ਹਾਲ ਆ?
ਠੀਕ ਠਾਕ। ਠੀਕ ਠਾਕ ਹੋ?
ਚਲੋ ਵਧੀਆ ਜੀ ਵਧੀਆ।
ਹੋਰ ਪਤੰਗ ਪਤੰਗ ਉਡਾਣੇ ਬਸੰਤ ਤੇ?
ਬਸੰਤ ਤੇ ਦੇਖ ਲਾਂਗੇ ਬਾਈ, ਯਾਰ ਡੋਰ ਨਹੀਂ ਮਿਲਦੀ, ਭਲਾ ਧਾਗਾ ਹੀ ਲਿਆਣੇ ਪੈਣਾ ਐਤਕੀ ਤਾਂ।
ਨਾ ਨਾ ਆਪਾਂ ਚੈਨਾ ਦੀ ਲਿਆਵਾਂਗੇ।
ਨਾ ਨਾ ਚੈਨਾ ਦੀ ਨੀ ਡਾਣੀ ਹੈਗੀ।
ਨਾ ਨਾ ਤਾਂਬੇ ਨੇ ਡਾਲਣਾ।
ਤੂੰ ਲੱਲੀ ਨੂੰ ਆਖ ਤਾਂ ਮਾਰ।
ਆਪਾਂ ਮੋਟਰ ਮੋਟਰਾਂ ਖੋਲਦੇ, ਮੋਟਰ ਦਾ ਤਾਂਬਾ ਕੱਢ ਕੇ ਉਹਨਾਂ ਡਾਵਾਂਗੇ।
ਗੱਲਾਂ ਗੱਲਾਂ ਉਹ ਕਰਦਾ ਬਾਈ ਅਸਲੀ ਸਹੀ ਹੈ, ਲੱਲੀ ਕੰਮ ਤਾਂ ਕਰਦਾ ਹੀ ਹੈਗੀ।
ਓ ਲੀਲਰ
ਆਇਆ ਇਹਦੇ ਉਹਦੇ ਕੋਲ ਚੱਲੀਏ। ਆ ਜਾ ਆ ਜਾ ਆ ਜਾ ਆ ਜਾ, ਉਹਨੂੰ ਲੈ ਕੇ ਆਨੇ, ਉਹਨੇ ਉੱਠਣਾ ਨਹੀਂ। ਉਹ ਗੱਲਾਂ ਤੈਨੂੰ ਤੈਨੂੰ ਪਤਾ ਗੱਲਾਂ ਸ਼ੌਕੀਨ ਆ ਨਾ।
ਆ ਗਿਆ ਭੈਣ, ਉਹ ਆ ਗਿਆ ਜੀ।
ਹਾਂ ਉਹ ਆ ਗਿਆ।
ਐਵੇਂ ਨਹੀਂ ਹੁੰਦਾ ਕੁਝ, ਵੇਖੀ ਤਾਂ ਫੇ ਆ ਗਿਆ ਵਾ।
ਲੈ ਫਿਰ ਲੈ ਫਿਰ ਸੁਨੱਖਾ ਆ ਤੇਰੇ ਅੱਜ ਮਾਲ ਦਾ ਮੇਰੇ।
ਤੂੰ ਗੱਲ ਕਾਹਦੀ ਕਰਨ ਡਿਆ ਵਾ? ਇਹ ਭਰਾ ਏ ਮੇਰਾ ਪੂਰਾ ਕਾਇਮ ਏ।
ਉਹਨੇ ਪਿੱਛੇ ਨੂੰ ਕਿਉਂ ਕੀਤੇ ਅੱਜ ਵਾਲ?
ਵੇਖ ਆ ਗਿਆ ਈ।
ਆ ਗਏ
ਆ ਜਾ ਭਰਾ, ਪਾਸ ਆ ਜੋ, ਪਾਸ ਆ ਜੋ।
ਹੈ। ਕੰਮ ਕਰਦਾ ਪਤਾ ਲੱਗਦਾ। ਕੀ ਹਾਲ ਹੈ ਤੇਰਾ?
ਐ ਵਧੀਆ ਵਧੀਆ ਵਧੀਆ।
ਹੈਂ ਵਧੀਆ।
ਇਧਰ ਨੂੰ ਚੱਲੀ ਆ ਜਾ।
ਹਾਂ ਇੱਧਰ ਨੂੰ ਚੱਲਦੇ ਆ ਫਿਰ। ਹੋਰ ਸੁਣਾ। ਆ ਆ ਕੀ ਆ ਬਾਈ?
ਨਿਰਮਾ
ਸਾਹਮਣੇ ਦਿਖਾ। ਇਹ ਕਾਹਦੇ ਵਾਸਤੇ ਹੁੰਦਾ?
ਇਹ ਸ਼ਿਲਪਾ ਸ਼ੈਟੀ ਆ,
ਸ਼ਿਲਪਾ ਸ਼ੈਟੀ। ਇਹ ਵਾ ਕਾਹਦੇ ਵਾਸਤੇ ਹੁੰਦਾ ਬਾਈ?
ਭਾਂਡੇ ਮਾਂਜਣ ਵਾਲਾ ਏ।
ਭਾਂਡੇ ਮਾਂਜਣਾ। ਤੂੰ ਨਾਲੇ ਸ਼ਿਲਪਾ ਸ਼ੈਟੀ ਕਹੀ ਜਾਂਦਾ।
ਸ਼ਿਲਪਾ ਸ਼ੈਟੀ ਫਿਰ ਜੇ ਡਾਂਸ ਨਹੀਂ ਕਰਦੀ ਤੇ
ਹਾਂ ਦਿਖਾਓ ਜੀ ਦਿਖਾਓ। ਇਹ ਕਿੰਨੇ ਦੀ ਆਂਦੀ ਹੈ ਪੁੜੀ? ਦਸਾਂ ਦੀ ਹੈ।
ਊਂ ਤਾਂ ਮਿਲਦੀ ਆ ਇਹ ਡੇਢ ਸੌ ਦੀ, ਆਪਾਂ ਨੂੰ ਮਿਲਦੀ ਆ ਪੰਦਰਾਂ ਕੁ ਰੁਪਏ ਦੀ।
ਮੈਂ ਜ਼ੀਰੋ ਦਾ ਹੀ ਕੱਟਿਆ ਆਪਾਂ ਇੱਕ।
ਜੀਰੋ ਦੇ ਕੱਟਿਆ। ਇੱਥੇ ਦਿਖਾ ਮਾੜਾ ਜਿਹਾ, ਮਹਾਮਾਈ ਦਾ ਜਗਰਾਤਾ ਹੋਣਾ ਹੈ।
ਇੱਥੇ ਆਉਣਾ ਕਿ ਆਪਣਾ ਇੱਧਰ?
ਇੱਥੇ ਇੱਥੇ ਆ, ਇਹ ਦਿਖਾ ਦੇ ਮਾੜਾ ਜਿਹਾ ਇੱਥੇ।
ਇਹ ਇੱਥੇ ਆ ਤਾਂ ਗੇਟ ਲੱਗ ਗਿਆ ਹਨਾ ਰੇ।
ਪਤਾ ਇੱਥੇ ਚੱਲਣਾ ਪਾਲੀ, ਆਪਾਂ ਇੱਥੇ ਕਰਨਾ ਬੱਲੇ।
ਹਾਂ ਡੰਡਕ ਨੱਡਕ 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 ਡੰਡਕ ਨੱਡਕ ਨੱਡਕ।
ਗੰਨਾ ਡਿਗਨਾ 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 ਡਿਗਨਾ।
ਹਾਂ ਚਲੋ ਜੀ ਚਲੋ। ਹਾਂ ਮੱਥਾ ਟੇਕ ਕੇ ਚੜੀ ਦਾ ਸਟੇਜਾਂ ਦੇ ਉੱਤੇ ਹੈ।
ਪੂਰੀ ਚੜਾਈ ਆਈ।
ਤੇ ਹੋਰ ਸੁਣਾਓ ਬਾਈ ਅੱਜ ਦਾ ਸਮਾਚਾਰ, ਪਿੰਡ 'ਚ ਸਮਾਚਾਰ ਕੀ ਰਿਹਾ? ਮੈਂ ਤਾਂ ਹੈ ਨਹੀਂ ਸੀ।
ਵਧੀਆ ਵਧੀਆ। ਕਿੱਧਰ ਜਾਣਾ? ਇੱਧਰ ਨੂੰ ਹਾਂ, ਇੱਧਰ ਚੱਲਦੇ ਹਾਂ, ਚਲੋ।
ਪਿੰਡ 'ਚ ਕੱਖ ਵੀ ਨਹੀਂ।
ਆ ਜਾ, ਕੁੱਤੇ ਪੈਣ ਡਏ ਨੇ ਸਾਨੂੰ, ਵੇਖ ਕੁੱਤੇ ਪੈਣ ਡਏ ਨੇ, ਵੇਖ ਕਿੰਨੇ ਕੁੱਤੇ ਨੇ।
ਇਹ ਪੈ ਪੈਣ ਡੇ ਨੇ। ਹਾਂ ਹਾਂ ਹਾਂ
ਕਹਿੰਦਾ ਡਾਂਗ ਫਿਰਨ ਵਾਲੀ ਆ ਸਾਲਾ, ਸਾਡਾ ਹੀ ਖਾ ਕੇ ਸਾਲਾ ਸਾਨੂੰ ਪੈਂਦੇ ਆ।
ਹਾਂ ਸਾਨੂੰ ਹੀ ਪੈਂਦੇ ਆ। ਤੂੰ ਯਾਰ ਪਿੰਡ ਦਾ ਸਮਾਚਾਰ ਸੁਣਾਇਆ ਕਰ, ਕੀ ਬਣਦਾ ਕੀ ਨਹੀਂ।
ਪਿੰਡ ਦਾ ਵਧੀਆ। ਹੁਣ ਮਨੀਸ਼ ਹੁਣੀ ਬੈਠੇ ਸੀ, ਕੋਰਟ ਦੀ ਗੱਲ ਚੱਲਦੀ ਸੀ।
ਹੂੰ। ਮਣੀ ਦੀ ਸੱਚ ਮਣੀ ਬਾਰੇ ਦੱਸ ਕੋਈ ਗੱਲ ਅੱਜ।
ਹਾਂ ਮਣੀ ਮਿੰਟ ਬਾਅਦ ਮੈਨੂੰ ਉਹਦੇ ਹੁਣ ਜਦ ਕੋਰਟ ਦੀ ਗੱਲ ਕਹਿੰਦਾ ਹੁਣ ਐ ਕਰੀ ਜਾ, ਮਿੰਟ ਬਾਅਦ ਝਾੜਦਾ ਜੀ ਉੱਥੇ।
ਹਾਂ ਹੂੰ ਕੱਪੜਾ ਮਿੰਟ ਬਾਅਦ ਝਾੜਦਾ ਉਹ।
ਉਹ ਵੇਲਾ ਹੁਣ ਉਸ ਗੱਲ ਕਰਦੇ, ਕਹਿੰਦੇ ਜੇ ਤੂੰ ਬੈਠਾ ਹੁੰਦਾ ਤੇਰਾ ਨਾਂ ਲਾ ਦੇਣਾ ਸੀ ਨਾ
ਹੂੰ, ਮੇਰਾ ਨਾਮ ਲਾ ਦੇਣਾ, ਸਹੀ ਗੱਲ ਆ।
ਵੀ ਡੂੰਡ ਨਹੀਂ ਲਾਇਆ।
ਹੂੰ ਡੂੰਡ ਸਹੀ ਗੱਲ ਇਹਨੇ ਲਾਇਆ।
ਦੋ ਕੁ ਦਿਨ ਹੋ ਗਏ ਮੈਂ ਆਂਦਾ ਨਹੀਂ ਜ਼ਿਆਦਾ ਉੱਥੇ। ਡੂੰਡ ਲਾਣੇ ਪੈਣੇ ਆ ਕਦੀ ਫੇਰ ਕਿਸੇ ਦੇ,
ਹੂੰ ਲਾਣੇ ਪੈਣਾ, ਆਣੇ ਪੈਣਾ ਆਪਾਂ ਨੂੰ।
ਫੇਰ ਉਤਰਨਾ ਪੈਣਾ ਮੈਨੂੰ ਮੈਦਾਨ 'ਚ।
ਸਹੀ ਗੱਲ ਆ, ਉਤਰਨੇ ਵੀ ਪੈਣਾ।
ਕਰਨੇ ਪੈਣਾ ਮੈਦਾਨ 'ਚ।
ਵਿੱਕੀ ਕਿੱਥੇ ਆ? ਵਿੱਕੀ ਘਰੇ ਹੀ ਆ।
ਘਰੇ ਹੀ ਆ ਜਾ, ਖਾੜੀਏ ਜਾ ਕੇ
ਹਾਂ ਲੈ ਫਿਰ ਅੱਜ ਵਿੱਕੀ ਦਾ ਕੰਮ ਕਰਦੇ ਹੈ।
ਆ ਜਾ।
ਚੱਲ ਫਿਰ ਅੱਜ ਉਹ ਰੇਤੇ ਦੇ ਨਾਲ ਚੜ੍ਹਨੀ ਦੇਖੀ ਤੇ ਰਵੀ ਨੇ ਆਣਾ। ਉਹ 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 ਆਵੇ ਆ ਗਿਆ, ਉਹਨੂੰ ਪਤਾ ਉਹਨੂੰ ਪਤਾ ਆ, ਉਹਨੂੰ ਪਤਾ ਆ, ਉਹਨੂੰ ਉਹਨੂੰ ਪਤਾ।
ਤੂੰ ਨਾ ਲਾਇਆ, ਉਹ ਬਾਹਰ ਹੀ ਆ ਗਿਆ ਵਾ। ਵੇਖ ਕਿੱਡੀ ਲੰਬੀ ਉਮਰ ਏ, ਵੇਖਾਂ ਕੀ ਰਹੀ ਜਾਣ ਡਿਆ ਵਾ।
ਕੀ ਹਾਲ ਆ ਵਿੱਕੀ ਬਾਈ?
ਠੀਕ ਹੈ ਵੀਰੇ, ਤੂੰ ਸੁਣਾ। ਹੋਰ ਕਮਲਾ ਵੀਰੇ ਕਿਵੇਂ?
ਠੀਕ ਆ ਵਧੀਆ ਜੀ।
ਬੜੇ ਦਿਨ ਬਾਅਦ ਮਿਲੇ ਯਾਰ।
ਮਿਸ ਕੀਤਾ ਤੈਨੂੰ ਯਾਰ।
ਬਹੁਤ ਯਾਰ, ਮੈਂ ਮੈਂ ਮਰ ਤਾਂ ਨਹੀਂ ਗਿਆ ਯਾਰ।
ਹੈਂ, ਮੈਂ ਤੈਨੂੰ ਠਾਲਣ ਲੱਗਿਆ ਇੱਕ ਲੱਲੀ ਕਹਿੰਦਾ ਘਰੇ ਗਿਆ।
ਨਹੀਂ, ਅਸੀਂ ਇੰਦਾ ਵੀ ਨਹੀਂ ਸੌਂਦੇ ਵੀਰੇ, ਸਾਰੀ ਦਿਹਾੜੀ ਨਹੀਂ ਸੌਂਦੇ ਅਸੀਂ।
ਸਾਰੀ ਦਿਹਾੜੀ ਸਾਨੂੰ
ਮੇਰੀ ਗੱਲ ਸੁਣ, ਦਿਨੇ ਦਿਨੇ ਸੌਣਾ, ਫਿਰ ਰਾਤ ਨੂੰ ਚੋਰੀ ਕਿਹੜੇ ਕਰੂ?
ਅੱਜ ਪੱਕਾ ਚੋਰ ਆ ਬਾਈ, ਚੋਰ ਆ ਇਹ।
ਦਿਨੇ ਸੌਂਦੇ ਅਸੀਂ।
ਵੀਰੇ, ਸਾਨੂੰ ਇਹ ਦੱਸੋ ਵੀ ਪਿੰਡ 'ਚ ਬਾਲਣ ਕਿਹਦੇ ਪਿਆ? ਬਾਹਰ ਵਾਲੀ ਸਾਈਡ, ਬਾਹਰ ਜਿਹਦਾ ਬਾਲਣ ਪਿਆ
ਨਾਲੇ ਅਸੀਂ ਸੁਣਿਆ ਸਿਆਣੇ ਬੰਦੇ ਆਖਦੇ ਆ ਕਿ ਬਾਲਣ ਦੀ ਚੋਰੀ ਚੋਰੀ ਨਹੀਂ ਮੰਨੀ ਜਾਂਦੀ।
ਸਹੀ ਆ, ਪਾਥੀਆਂ ਦੀ ਚੋਰੀ ਚੋਰੀ ਨਹੀਂ ਮੰਨੀ ਜਾਂਦੀ,
ਉਹ ਨਹੀਂ ਮੰਨੀ ਜਾਂਦੀ ਹੁੰਦੀ।
ਨਹੀਂ ਮੰਨੀ ਜਾਂਦੀ ਨਾ।
ਤੇ ਕਿਉਂਕਿ ਇਹ ਕੁਦਰਤ ਵੱਲੋਂ ਆ ਨਾ।
ਡਾਕਟਰ ਨੋ ਕਰੋਪ ਹੋਏ, ਪਰਮਾਤਮਾ ਰੁੱਸਿਆ ਹੋਇਆ।
ਬਾਲਣ ਬਾਲੀ
ਤੇ ਹੈਰੀ ਵੀ ਮੂਹਰੇ ਨੂੰ ਹੁੰਦਾ ਬਾਈ, ਤੂੰ ਦੱਸ ਤੈਨੂੰ ਕੀ ਗੱਲ ਆ?
ਆਏ ਧੱਕਾ ਕਰਦੇ ਗਰੀਬ ਬੰਦੇ ਨਾਲ ਯਾਰ।
ਹਾਲੇ ਤਾਂ ਜਗਰਾਤਾ ਆਣਾ ਯਾਰ ਤੂੰ।
ਜਗਰਾਤਾ ਦਸ ਤਰੀਕ ਨੂੰ ਆ ਵੀਰੇ, ਦਸ ਫਰਵਰੀ ਦਾ ਜਗਰਾਤਾ ਵੀਰੇ।
ਇਹਨੇ ਕਿਹੜਾ ਸ਼ੇਰ ਬੰਨਿਆ ਆ?
ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਸਾਰੇ ਪਹੁੰਚਿਓ
ਹਾਂ,
ਉਹ ਮਾਮਾ ਆ ਗਏ
ਮਹਾਮਾਈ ਦੇ ਮੇਲੇ ਤੇ।
ਤੇ ਆਪਾਂ ਉਹ ਕਿਹੜੇ ਲਾਣੇ ਝਾਕੀ ਵਾਲੇ ਦੱਸੋ ਕਿਹੜੇ ਲਾਣੇ?
ਯਾਰ।
ਝਾਕੇ ਨੇ ਮਣੀ ਮਹਾਦੇਵ ਰੋਪੜ ਵਾਲੇ, ਉਸਕਾ ਡੈਡੀ ਵੀ ਆਏਗਾ ਸਾਥ ਗਾਣਾ ਗਾਣੇ।
ਉਹਨਾਂ 'ਚ ਉਹਨਾਂ 'ਚ ਇੱਕ ਬੰਦਾ ਘਟਦਾ, ਠੀਕ ਆ?
ਇਹ ਹੈਰੀ।
ਰੋਲ ਕਰਨਾ ਆ ਆਪਾਂ ਜਿਹੜੇ ਮਗਰ ਉਹ ਨਹੀਂ ਡਾਂਦੇ ਹੁੰਦੇ, ਹੋਲੀ ਖੇਲੇ ਮਸਾਨੇ ਮੇ ਧੂੜ ਡਾਣੀ ਆਪਾਂ, ਸਵਾਹ ਲੈ ਜਾਣੀ ਘਰੋਂ। ਬਸ ਮਣੀ ਮਹਾਦੇਵ ਦੇ ਆਪਾਂ ਐਂ ਸੁੱਟਣੀ ਆ ਮਸਾਨੇ ਮੇ, ਖੇਡੀ ਚੱਲ ਵੀ ਹੋਲੀ, ਬਸ ਹੋਲੀ ਖੇਡੀ ਚੱਲ।
ਹਾਂ, ਸਹੀ ਗੱਲ, ਸਹੀ ਗੱਲ ਆ, ਸਹੀ ਗੱਲ ਆ। ਤੇ ਬਾਕੀ ਆ ਵਿੱਕੀ ਬਾਈ ਗੱਲਾਂ ਦੱਸਣ ਲੱਗਿਆ, ਦੱਸ ਬਾਈ ਹੁਣ ਦੱਸ ਕੀ ਹੋਇਆ ਨਾ।
ਮੈਂ ਇੱਕ ਗੱਲ ਕਹਿੰਦਾ ਵੀਰੇ ਯਾਰ, ਕਮਲ ਵੀਰੇ ਬਹੁਤ ਸੋਹਣੇ ਬਲੌਗ ਬਣਾਉਣਾ, ਲੱਗਿਆ ਰਹਿ, ਠੀਕ ਹੈ ਨਾ?
ਹੂੰ
ਸਾਡੀ ਵੀਡੀਓ ਬਣਾ ਕੇ ਲੈ ਜਾਂਦਾ ਸਾਲਾ, ਮੈਨੂੰ ਚੈਨਲ ਦਾ ਹਜੇ ਤੱਕ ਨਹੀਂ ਪਤਾ ਲੱਗਿਆ ਕਿਹੜਾ ਹੈ।
ਹਾਂ ਬਾਈ ਦੇਖ ਲਓ, ਇਹਨੂੰ ਚੈਨਲ ਦਾ ਨਾਮ ਨਹੀਂ ਪਤਾ ਹਾਲੇ ਤੱਕ।
ਸਾਡੀ ਵੀਡੀਓ ਤਾਂ ਬਣਾ ਲੈਂਦਾ।
ਕਮਲ ਗੋਤੜਾ ਬਲੌਗ ਭਾਜੀ ਨੂੰ ਫੋਲੋ ਕਰੋ ਵੀਰੇ, ਬਹੁਤ ਵਧੀਆ ਪਰਸਨ ਆ।
ਵੀਡੀਓ ਬਣਾ ਕਮਲ ਗੋਤਰਾ ਵਲੋਗਸ। ਹੂੰ
ਨਾ ਤਾਂ ਰੋਟੀ ਖਾਂਦੇ, ਨਹਾਉਂਦੇ ਧੋਂਦੇ, ਪਤਾ ਨਹੀਂ ਕੀ ਕੀ ਕਰਦੇ, ਸਾਰਾ ਵੀਡੀਓ ਸ਼ੂਟ ਕਰ ਲੈਂਦਾ ਵੀਰੇ ਬਚ ਕੇ।
ਨਾ
ਵੀਰੇ, ਬਿਪਤਾ ਪੈ ਜਾਂਦੀ ਆ, ਇਹ ਜਿੱਥੇ ਮਿਲ ਜਾਵੇ ਸਾਨੂੰ ਪਤਾ ਹੁੰਦਾ ਇਹਨੇ ਸਾਲੇ ਬਲੌਗ ਸ਼ੁਰੂ ਕਰ ਦੇਣਾ।
ਮੈਂ ਤਾਂ ਬਾਹਰ
ਕਰ ਦੇਣਾ।
ਉਹ ਚੀਜ਼ ਥੋੜੀ ਜੀ
ਖੜ ਕੇ ਵੀ ਨਹੀਂ ਨਹਾਉਂਦਾ ਹੁਣ, ਬਾਹਰ ਖੜ ਕੇ ਮੈਂ ਕਿਹਾ ਮੇਰੀ ਬੋਡੀ ਦਿਖਾ ਦੂਗਾ ਇਹ ਬਈ, ਜਦੇ ਵੀਡੀਓ ਤਿਆਰ ਕਰ ਦਿੰਦਾ ਇਹ, ਡਰ ਲੱਗਦਾ ਇਹ ਤੋਂ,
ਹੂੰ
ਮੈਂ ਬਣਾਉਣਾ।
ਬਚ ਕੇ ਜਿੰਨਾ ਬਚਦਾ।
ਇਹ ਦੂਜੀ ਤਰ੍ਹਾਂ ਬਣਦੀ।
ਤੇ ਆ ਇੱਕ ਗੱਲ ਹੋਰ ਸੁਣਿਓ, ਬਿੱਲੇ ਬਾਰੇ ਦੱਸੋ ਕੀ ਕਹਿਣਾ ਚਾਹੋਗੇ ਤੁਸੀਂ?
ਬਿੱਲੇ ਨੂੰ ਆਪਾਂ
ਬਿੱਲਾ ਸਾਡਾ ਬਹੁਤ ਘੈਂਟ ਬੰਦਾ ਯਾਰ, ਫੇਰ ਕੀ ਹੋਇਆ ਇਹਨੂੰ ਬੋਲਣ ਦੀ ਅਕਲ ਨਹੀਂ ਹੈਗੀ, ਪਰ ਬੰਦਾ ਬਿੱਲੇ ਬੰਦਾ ਬਹੁਤ ਵਧੀਆ ਤੂੰ ਵੀਰੇ।
ਹੂੰ ਹਾਂ, ਬੋਲਣ ਦੀ। ਹੂੰ
ਮੈਂ ਕਹਿੰਦਾ ਤੇਰੇ ਪਾਪੇ ਦੇ ਇਹ ਨਾ ਸਾਡੇ ਸਾਹਮਣੇ ਹੀਰੋ ਬਣਦਾ, ਮੈਨੂੰ ਕਹਿੰਦਾ ਤੂੰ ਕੰਮ ਤੇ ਨਹੀਂ ਜਾਂਦਾ,
ਆਪਾਂ
ਹੂੰ
ਮੈਂ ਕਹਿੰਦਾ ਮੈਨੂੰ ਕਹਿੰਦਾ ਤੇਰੀ ਕਿਆ ਇੱਜ਼ਤ।
ਸਹੀ ਗੱਲ ਆ।
ਮੈਂ ਕਿਹਾ ਪਾਪੇ ਨਾਲ ਗੱਲ ਕਰਾ ਤੇ ਉਹਨੂੰ ਕਹ ਫੋਨ ਹੈਂਡ ਫ੍ਰੀ ਕਰ, ਤੇ ਮੈਂ ਪੁੱਛਣਾ ਬਿੱਲਾ ਕਿੱਦਾਂ ਦਾ, ਫਿਰ ਉਹਦਾ ਪਾਪਾ ਦੱਸੂਗਾ।
ਹਾਂ ਹਾਂ, ਕਿੱਦਾਂ ਦਾ ਪਾਪਾ ਦੱਸੂਗਾ।
ਤੇ ਹੁਣ ਆਪਾਂ ਨੂੰ ਡੋਰ ਪੁੱਛੀ ਸੀ, ਨਾਮ ਕੀ ਦੱਸਿਆ ਉਹਨੇ?
ਕਹਿੰਦਾ ਪੰਜਾਬ ਵਰਗਾ ਅਰਜਨ ਢਿੱਲੋਂ।
ਅਸੀਂ ਡੋਰ ਦਾ ਨਾਮ ਪੁੱਛਿਆ, ਕਹਿੰਦਾ ਪੰਜਾਬ ਵਰਗਾ ਅਰਜਨ ਢਿੱਲੋਂ।
ਹਾਂ, ਤੁਹਾਨੂੰ ਅਸੀਂ ਵਲੌਗ ਦੇ ਵਿੱਚ ਥੋੜਾ ਕੁ ਫੋਟੋ ਪਾ ਦਾਂਗੇ ਜਿਹੜੀ ਚੈਟ ਹੋਈ ਹੋਈ ਆ।
ਅੱਛਾ ਜੀ।
ਮੈਂ ਕਿਹਾ ਡੋਰ ਦਾ ਨਾਮ ਦੱਸੀ, ਉਹਨੇ ਉੱਤੇ ਐ ਮਾਰ ਕੇ ਕਹਿੰਦਾ ਪੰਜਾਬ ਵਰਗਾ ਅਰਜਨ ਢਿੱਲੋਂ। ਮੈਂ ਕਿਹਾ ਪਤੰਦਰਾ ਡੋਰ ਦਾ ਨਾਮ ਪੁੱਛਿਆ ਤੈਨੂੰ, ਕਿਸੇ ਹੋਰ ਦਾ ਨਾਮ ਨਹੀਂ ਪੁੱਛਿਆ ਹੈਗਾ। ਇੱਕ ਤਾਂ ਉਹ ਵੀਡੀਓ ਬੜੀਆਂ ਬਣਾਉਣ ਲੱਗ ਗਏ ਯਾਰ, ਹੁਣ ਕੀ ਗੱਲ?
ਹੂੰ। ਕੌਣ?
ਬਿੱਲਾ ਵੀਡੀਓ ਕਿਉਂ ਬਣਾਉਣ ਲੱਗ ਗਏ ਯਾਰ ਹੁਣ?
ਹੂੰ। ਉਹਨਾਂ ਨੂੰ ਸੁਪਨਾ ਆਇਆ ਨਾ, ਸੁੱਤਾ ਪਿਆ ਉੱਠੇ ਮੇਰੇ ਕੋਲ ਆਈਫੋਨ ਆ।
ਬਿੱਲੀ ਨੇੜੇ ਆਂਦੀ ਆ ਕੋਈ ਉਹਨਾਂ ਦੀ, ਬਿੱਲੀ ਸਾਲੀ ਕੰਧਾ ਟੱਪਣ ਲੱਗ ਗਈ ਲੱਗਦਾ ਉਹਨਾਂ ਦੀ।
ਬਿੱਲੀ ਕਹਿੰਦਾ ਟੱਪਣ ਲੱਗ ਗਈ। ਤੇ ਉਹਦੇ ਭਰਾ ਬਾਰੇ ਵੀ ਦੱਸ ਦੋ, ਉਹ ਵੀ ਬਿੱਲਾ ਹੀ ਆ।
ਉਹ ਭਰਾ ਆਪਣਾ ਘੈਂਟ ਆ, ਆਪਣਾ ਯਾਰ ਆ ਪੂਰਾ
ਨਹੀਂ, ਉਹ ਬੰਦਾ ਠੀਕ ਹੈ ਯਾਰ, ਉਹ ਠੀਕ ਹੈ, ਘੈਂਟ ਬੰਦਾ,
ਹਾਂ, ਉਹ ਬੰਦਾ ਠੀਕ ਆ ਨਾ ਇਹਦੇ।
ਉਹ
ਪਰ ਖਿੱਚਦਾ
ਬਿੱਲੇ
ਬਸ
ਯਾਰ ਮਾੜੀ।
ਭਰਾ।
ਗੱਲ ਤੇ ਖਿੱਚ ਜਾਂਦਾ ਮਾੜੀ ਗੱਲ ਤੇ
ਉਹ ਗੱਲ, ਉਹ ਤੈਨੂੰ ਮੈਂ ਗੱਲ ਦੱਸਦਾ, ਉਹ ਖੇਦਾ ਕਾਹਤੇ ਆ। ਅਸੀਂ ਨੈਣਾ ਦੇਵੀ ਚੱਲ ਗਏ ਸਾਰੇ ਜਾਣੇ ਵੀਰੇ, ਏਦਾਂ ਹੀ ਨੈਣਾ ਦੇਵੀ ਚੱਲ ਗਏ। ਉੱਥੇ ਨਾ ਫੋਨ ਕਰ ਲਿਆ ਕੁੜੀ ਨੂੰ, ਕਹਿੰਦਾ ਹੈਲੋ, ਕਹਿੰਦਾ ਹੁਣੇ ਡਿਲੀਟ ਕਰ ਦੇ।
ਇਹ ਪਹਾੜੀ ਤੇ ਖੜਾ ਸੀ।
ਕਹਿੰਦਾ ਪਹਾੜੀ ਤੇ ਖੜੇ, ਸਾਡੇ ਨਾਲ ਤੁਰ ਕੇ ਜਾਂਦਾ ਤਾ, ਅਸੀਂ ਸਾਰੇ ਮੂਹਰੇ, ਇਹ ਪਿੱਛੇ ਗੱਲ ਕਰਦਾ ਹੋਵੇ, ਮੈਂ ਕਿਤੇ ਫੜ ਲਿਆ।
ਨਹੀਂ ਛਾਲ ਮਾਰ।
ਮੈਂ ਹੌਲੀ ਹੌਲੀ ਕਿਤੇ ਟਾਈਮ ਮਗਰ ਜਾਵਾਂ, ਸੁਣਦਾ, ਮੈਂ ਦੇਖਾਂ ਇਹ ਕੀ ਕਰਦਾ।
ਹੂੰ ਹੂੰ ਕੀ ਕਰਦਾ?
ਤੇ ਇਹਨੂੰ ਕਹਿੰਦਾ ਹੁਣੇ ਡਿਲੀਟ ਕਰ ਦੇ, ਮੈਂ ਨਹੀਂ ਤਾਂ ਪਹਾੜੀ ਤੋਂ ਛਾਲ ਮਾਰ ਦੇਣੀ। ਕਹਿੰਦਾ ਕਹਿੰਦਾ ਨਹੀਂ ਆਪਣੇ ਨਾਲ ਤਾਂ ਮੈਂ ਹੋਰ ਵੈਰਾਈਟੀ ਮਾਣੀ ਉਹ ਦੇਖੀ ਜਾਂ ਤੂੰ ਪਿੰਡ ਤੋਂ ਅਨੋਖੇ ਰੱਖਣੇ ਆ।
ਪਹਾੜੀ ਤੇ। ਸਾਲਾ ਦੰਦ ਕੱਢਦਾ ਹੋਈ ਮਾੜੇ ਤੂੰ ਢਿੱਲੇ ਬੁੱਲ ਵਾਲਿਆ, ਓਏ ਟੇਢੀ ਅੱਖ ਵਾਲਿਆ।
ਹੱਸਿਆ ਸੀ ਆਹ।
ਆਪਣੇ ਨਾਲ ਤਾਂ ਮੈਂ ਬਾਹਰ ਨਹੀਂ ਨਿਕਲਦੇ ਕਰਨੇ ਕਾਕਾ ਜੀ, ਜਿਹਨੂੰ ਬਾਹਰ ਕਹਿੰਦੇ ਆ। ਪਹਾੜੀ ਤੋਂ ਛਾਲ ਮਾਰਦੀ, ਕਹਿੰਦਾ ਮੈਂ ਖੜਾ ਹੀ ਪਹਾੜੀ ਦੇ ਕੋਲ ਹੀ ਆ।
ਓਏ ਹਾਏ ਹਾਏ,
ਬਸ ਉਹ ਇੰਨਾ ਕਾ, ਉਹ ਥੋੜਾ ਜਿਹਾ ਤੀਵੀਂ ਬਾਜ ਆ, ਉਹ ਤੋਂ ਬਚ ਕੇ ਰਹੋ ਬਾ, ਉਹਨੂੰ ਕੋਈ ਗੁੱਸੇ ਵਾਲੀ ਗੱਲ ਨਾ ਕਹੋ।
ਬਸ ਬਚ ਗਿਆ।
ਉਹ ਤੇ ਇੱਕ ਸਾਡਾ ਕਾਸ਼ ਗੋਲੇ ਦੀ ਦੁਕਾਨ ਵਾਲਾ ਸਮੋਸੇ ਤੋਂ ਰੁੱਸ ਗਿਆ ਸੀ ਮਾੜੇ ਜਿਹੇ ਤੋਂ ਉਹ।
ਸਹੀ ਗੱਲ ਆ ਉਹਨੂੰ।
ਦੇਖ ਲਾ
ਹਾਂ, ਇਹ ਗੱਲ
ਉਹਦਾ ਬੰਦਾ ਘੈਂਟ ਆ, ਕਾਸ਼ ਬੰਦਾ ਆਪਣਾ ਘੈਂਟ ਆ, ਵਧੀਆ। ਮੇਰੇ ਨਾਲ ਲੜਾਈ ਬਹੁਤ ਕਰਦਾ, ਬੜੀ ਅੱਡੇ ਲੈਂਦਾ ਕਾਸ਼, ਤੈਨੂੰ ਤਾਂ ਮਾਰ ਦੂੰ ਮੈਂ ਕਾਸ਼।
ਬਿੱਲਾ ਆਪਣਾ ਛੋਟਾ ਵੱਡਾ ਸ਼ਿਵੀ ਸ਼ਿਵੀ
ਬੰਦੇ ਘੈਂਟ ਆ ਸਾਰੇ।
ਨਾ ਸੀਵੀ ਨੂੰ ਸਮਝਾਓ ਸੱਚ, ਇਹ ਬਲੌਗ ਨਹੀਂ
ਸ਼ਿਵੀ ਆਪਣਾ ਯਾਰ ਆ।
ਸ਼ਿਵੀ ਯਾਰ, ਸ਼ਿਵੀ ਬੰਦਾ ਬੜਾ ਯਾਰ, ਉਹਨੂੰ ਤਾਂ ਵਧਾਈਆਂ ਵੀਰੇ ਵੀਰੇ ਨੂੰ,
ਦੇਖਦਾ, ਉਹ ਬਲੌਗ ਨਹੀਂ ਦੇਖਦਾ ਯਾਰ ਆਪਣੇ। ਹਾਂ
ਸ਼ਿਵੀ
ਉਹਨੇ ਨਿਊ ਬਾਈਕ ਲਈ ਆ ਭਾਜੀ,
ਹਾਂ
ਸ਼ਿਵੀ ਨੂੰ ਇੱਕ ਕਹਦਾ ਯਾਰ ਤੂੰ
ਸਪਲੈਂਡਰ ਲਈ ਆ।
ਤੂੰ
ਭੈਣ ਚੋ ਜਿਹੜੇ ਉੱਥੇ ਖੜੇ ਨਹੀਂ ਤੇ ਟ੍ਰੇਨ ਰੋਕਣ ਵਾਲੇ ਵੀ ਇੱਥੇ ਰੋਕ ਲਿਆ ਹੁਣ ਸਟੇਸ਼ਨ ਤੇ ਆ ਕੁੱਲੀ ਕੁੱਲੀ ਜਿਹੇ ਸਾਲੇ ਕਿਹੜੇ ਹੁੰਦੇ ਆ,
ਹਾਂ, ਕੁੱਲੀ ਕੁਲੀ, ਹਾਂ
ਠੀਕ ਰਹਿੰਦਾ
ਉਹ ਲੱਗਦਾ ਤੂੰ
ਓਏ ਓਏ
ਹਾਂ, ਕੁੱਲੀ ਐਵੇਂ।
ਟੋਪੀ ਲਾ ਕੇ ਬਲੌਗ ਜਿੰਨੇ
ਉਹ ਮੈਂ ਚੱਲਦਾ ਓਏ,
ਚੱਲ ਚਲੋ
ਮਰਜ਼ੀ ਬਣਾ, ਕੋਈ
ਕਿੰਨਾ ਘੈਂਟ ਲੱਗਦਾ।
ਚਲੋ।
ਟੈਨਸ਼ਨ ਨਹੀਂ, ਕੋਈ ਡਰਨਾ ਨਹੀਂ ਕਿਸੇ ਤੋਂ।
ਚੱਲ ਚੱਲ ਆ ਜਾ, ਉਹ ਗੱਡੀ ਆਈ ਗੱਡੀ ਆ, ਇੱਧਰ ਆ।
ਬਣਾਓ ਠੋਕ ਕੇ ਬਗਾਓ ਸਟੈਂਡ ਕਰ ਦੋ।
ਹਾਂ, ਤੂੰ ਸ਼ੀਵੀ ਬਾਰੇ ਦੱਸ ਲੱਲੀ, ਤੂੰ ਦੱਸ ਸ਼ੀਵੀ ਬਾਰੇ ਯਾਰ।
ਸ਼ਿਵੀ ਦਾ ਕਿਆ ਕਹੀਏ ਯਾਰ,
ਸ਼ਿਵੀ ਬੰਦਾ ਬੜਾ ਯਾਰ, ਸਾਰੇ ਬੰਦੇ ਸਾਰੇ ਹੀ ਘੈਂਟ ਆਪਣੇ ਯਾਰ, ਸਾਰੇ, ਕੋਈ
ਲੱਗਿਆ ਕਿੱਥੇ ਬਾਈ ਉਹ?
ਹੈ ਵਧੀਆ।
ਮਾੜਾ ਨਹੀਂ।
ਹੂੰ
ਤੇ ਉਹਦੇ ਕੋਲ ਗੱਪ ਸੁਣ ਲਈ ਕਦੇ, ਗੱਪ ਸਾਡੇ ਕੋਲ ਘੜੀ ਘੜਾਈ ਮਿਲਦੀ ਹੈ।
ਹੂੰ ਘੜੀ ਘੜੀ ਕਿਹੜੀ ਗੱਪ ਹੁਣ ਇਦਾਂ ਦੀ ਇੱਕ ਗੱਪ ਦੱਸ ਦੇ।
ਕੋਈ ਚੱਲਣਾ ਬਾਹਰ ਚੱਲੀ
ਗੱਪ ਗੱਪ
ਜਿਹੜਾ ਸ਼ਿਵੀ ਦਾ ਮੋਟਰਸਾਈਕਲ ਆਈ ਫੇਵਰੇਟ ਉਹ ਹੈਗਾ ਪਤਾ ਕਿਹੜਾ ਜੀ?
ਲੈ ਮੈਂ ਫੜ ਕੇ ਰੱਖਦਾ।
ਕਾਵਾਸਾਕੀ ਜ਼ੈਡ ਦਸ ਐਕਸ ਆਰ ਰੂ ਜਿਹੜਾ ਜਾਂਦਾ
ਕਿਹੜੀ ਸੀ ਕਿਹੜੀ ਭੋਰੀ ਸੀ ਉਹਨੇ ਇੱਕ ਵਾਰੀ?
ਹਾਂ, ਤੂੰ
ਉਹਨੂੰ ਬਹੁਤ
ਨਿਕਲਦਾ, ਉਹਨੂੰ ਇਹ ਪਸੰਦ ਆ।
ਕਰਕੇ ਜਾਂਦਾ ਆ
ਆ ਭੋਰੀ ਦਾ ਬਹੁਤ
ਠੀਕ ਆ ਜੀ।
ਤੇ।
ਕੁੜੀ ਸਾਫ ਬਣ
ਯਾਰ।
ਰਾਈਡਰ ਬਣਨ ਦਾ ਉਹਨੂੰ ਸ਼ੌਂਕ ਆ, ਮੂੰਹ ਪੜਾਉਣ ਦਾ ਹੀ ਸ਼ੌਂਕ ਆ।
ਇੱਕ ਗਾਣਾ ਗਾਇਆ ਸੀ ਉਹਨੇ, ਰੁਕ ਜਾ ਤੂੰ ਮੇਰੇ ਵੱਲ ਨਾ ਕਰੀ, ਰੁਕ ਜਾ ਹਜੇ
ਇਹ ਜਿਹੜਾ ਕਹਿੰਦਾ ਫੁੱਟ ਰੈਸਟ ਲਾ ਕੇ ਨਾਲ ਮੋੜਨਾ।
ਹਾਂ ਹਾਂ,
ਮੈਂ ਕਿਹਾ ਇਹ ਕਾਹਤੇ?
ਉਹਨੇ, ਰੁਕ ਜਾ।
ਕਹਿੰਦਾ ਮੂੰਹ ਪੜਾਉਣਾ।
ਮੂੰਹ ਬਣਾਉਣਾ। ਇੱਕ ਵਾਰੀ ਗਏ ਨਹੀਂ ਸੀ ਤੁਸੀਂ ਫਤਿਹਗੜ੍ਹ ਸਾਹਿਬ?
ਚੱਲ ਚੱਲ ਚੱਲ,
ਅਸੀਂ ਫਤਿਹਗੜ੍ਹ ਸਾਹਿਬ ਗਏ ਜੀ, ਤੇਲ
ਹੂੰ,
ਮੈਂ ਵਿੱਚ ਮੈਨੂੰ
ਪਵਾਇਆ।
ਤੇਲ ਪਵਾਇਆ।
ਗੱਲ ਯਾਦ ਕਰ ਲੈ, ਮੈਨੂੰ ਆਪਣੀ ਗੱਲ ਯਾਦ ਕਰ ਲੈ, ਠੀਕ ਹੀ ਸੀ।
ਚਲੋ ਹੁਣ ਕਾਹਤੇ ਦੱਸਣਾ ਜੀ,
ਹੂੰ,
ਦੱਸੀ ਦਾ ਹੁੰਦਾ ਨਾ, ਫਿਰ ਦੱਸਣਾ
ਬਿੱਲੇ ਗੁੱਸਾ ਕਰੂ।
ਗੁੱਸਾ ਕਰੂ,
ਵੀ ਆ,
ਸਾਰਿਆਂ ਦੀ
ਸਹੀ
ਦੱਸਣਾ ਵੀ ਨਹੀਂ।
ਗਲਤੀ ਇਹਦੇ ਵਿੱਚ, ਹੁਣ ਕੀ ਕਹੀਏ।
ਗੱਲ।
ਨਹੀਂ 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 ਨਹੀਂ, ਬਿੱਲੇ ਦੀ ਗਲਤੀ ਨਹੀਂ ਸੀ, ਕੁੱਤੇ ਦੀ ਗਲਤੀ ਆ।
ਪਰ ਗਲਤੀ ਕੁੱਤੇ ਦੀ ਆ, ਕੁੱਤੇ ਦੀ ਆ।
ਹਾਂ, ਸਹੀ ਗੱਲ।
ਕੁੱਤਾ ਦੱਸ ਕੇ ਨਹੀਂ ਆਇਆ, ਬਿੱਲਾ ਬਹੁਤ ਸਹੀ ਜਾ ਰਿਹਾ ਸੀਗਾ,
ਮੈਂ ਨਾ
ਹਾਂ।
ਕੁੱਤੇ ਦੀ ਗਲਤੀ ਸੀ।
ਮੈਂ ਬਿੱਲੇ ਨੂੰ ਕਿਹਾ, ਮੈਂ ਕਿਹਾ ਬਿੱਲੇ, ਇਹ ਕਹਿੰਦਾ ਮੈਂ ਉਦਣ ਜਾ ਕੇ ਆਇਆ। ਮੈਂ ਕਿਹਾ ਤੂੰ ਮੈਨੂੰ ਦੱਸਦਾ, ਮੈਂ ਤੇਰੇ ਨਾਲ ਚੱਲਦਾ।
ਹੂੰ
ਮੈਂ ਗੁਰਦੁਆਰੇ ਨਹੀਂ ਜਾਂਦਾ, ਮੈਂ ਮੋਮਬੱਤੀ ਲਾ ਕੇ ਆਂਦਾ
ਆਪਾਂ ਉੱਥੇ ਦੀਵਾ ਲਾ ਕੇ ਆਂਦੇ ਜਗ੍ਹਾ ਤੇ
ਹਾਂ, ਮੋਮਬੱਤੀ
ਥੋੜੀ
ਜਿੱਥੇ
ਲਾ ਕੇ।
ਜਿੱਥੇ ਜਿੱਥੇ ਗਿਰਿਆ ਸੀ, ਅਸੀਂ
ਡਿੱਗਿਆ ਸੀ।
ਹੂੰ
ਮੋਮਬੱਤੀ ਲਾ ਜਾਂਦੇ। ਸਾਲ ਬਾਅਦ ਮੈਂ ਜਾਇਆ ਕਰਨਾ ਉੱਥੇ ਨਾ, ਮੜੀ ਮੋਮਬੱਤੀ ਲਾ ਕੇ ਆਇਆ ਕਰਨੀ ਆ।
ਹੂੰ ਹੂੰ ਹਾਂ
ਇਹਨੂੰ ਹਸਪੀਟਲ ਲੈ ਕੇ ਗਏ ਅਸੀਂ ਬਿੱਲੇ ਨੂੰ, ਉੱਥੇ ਸੀਗੀਆਂ ਭਰਾਵਾ ਨਰਸਾਂ, ਨਾਈਟ ਡਿਊਟੀ ਸੀਗੀਆਂ।
ਹੂੰ ਹਾਂ ਹਾਂ, ਬਸੀ ਪਠਾਣਾ ਵਿੱਚ।
ਉਹ ਸੀਗੀ ਸਰਕਾਰੀ ਡਿਸਪੈਂਸਰੀ ਸੀਗੀ ਆਪਣੇ ਬਸੀ ਪਠਾਣਾ ਦੇ ਵਿੱਚ। ਉਹ ਵੈਸੇ ਤਾਂ ਖੋਲ੍ਹਣੀ ਸੀ ਉਹਨੇ, ਕਿਉਂਕਿ ਦੋ ਕੁੜੀਆਂ ਸੀਗੀਆਂ ਡਿਸਪੈਂਸਰੀ ਦੇ ਵਿੱਚ, ਉਹ
ਬਿੱਲਾ ਦੇ ਦਾ ਵਾ, ਠੀਕ ਆ,
ਹੂੰ
ਆਂਟੀ ਸੀਗੀ, ਉਹਨਾਂ ਦੀ ਕੁੜੀ ਲੱਗੀ ਹੋਈ ਸੀ। ਕਹਿੰਦੀ ਕੋਈ ਨਹੀਂ ਬੇਟਾ, ਵੀ ਜੇ ਮੁੰਡੇ ਸੱਟ ਲੱਗੇ ਮੈਂ ਦਵਾਈ ਦਵਾਉਣੀ, ਸਾਡੀ ਕੁੜੀਆਂ ਲੱਗੀ।
ਹੂੰ ਚੱਲ ਗਏ ਬਾਈ।
ਅਸੀਂ ਚੱਲ ਗਏ ਬਾਈ ਉੱਥੇ ਜਾ ਕੇ ਕਹਿੰਦਾ ਗੱਲ ਸੁਣ ਲੈ ਮੇਰੀ, ਟਾਂਕੇ ਨਹੀਂ ਲਾਣੇ। ਕਹਿੰਦਾ ਹਾਂ, ਕਹਿੰਦਾ ਇਹ ਦਵਾਈ ਸਹੀ ਦੇ ਹੁੰਦੀ ਆ ਤਾਂ ਨਹੀਂ ਕਿਤੇ ਨਹੀਂ।
ਟਾਂਗੇ ਲੈ।
ਪਰ ਟਾਂਕੇ ਦਾ ਕੀ ਲਾਣੇ, ਅਸੀਂ ਹਸਪੀਟਲ ਦਾ ਸਾਨੂੰ ਨਾਂ ਨਹੀਂ ਪਤਾ, ਉੱਥੇ ਪੱਟੀਆਂ ਨਹੀਂ ਸਾਨੂੰ ਲੱਭੀਆਂ।
ਕਹਿੰਦਾ
ਅਸੀਂ ਕਿਹਾ ਜੀ ਸਪਰੇਅ ਮਾਰ ਦਿਓ ਕੋਈ ਇਹਦੀ ਵੀ
ਹੂੰ
ਸਾਨੂੰ ਪੱਟੀ ਦੇ ਦਿਓ, ਅਸੀਂ ਆਪੇ ਕਰ ਦੇਣੀ।
ਖੂਨ ਖਾਨ ਸਾਫ਼ ਹੋ ਜਵੇ। ਕਹਿੰਦੀ ਸਾਡੇ ਕੋਲ ਸਪਰੇਅ ਵੀ ਨਹੀਂ ਨਾ ਪੱਟੀ ਆ।
ਖੂਨ ਸਾ।
ਅਲਾ ਅੱਖ ਮੰਨ ਕੇ ਆਇਆ ਆਪਣੇ ਫੇਵਰੇਟ ਡਾਕਟਰ ਇੰਦਰੇ ਦੇ ਆ ਕੇ ਤੇ ਛੁੱਟੀ ਕਰਾਈ।
ਪੱਟੀ ਖੋਲ ਲਈ ਹੈ ਕਹਿੰਦਾ।
ਕਹਿੰਦਾ ਸਾਡਾ ਫੈਮਿਲੀ ਡਾਕਟਰ ਆ।
ਫੈਮਿਲੀ ਡਾਕਟਰ ਇੰਦਰਾ ਹੈ ਇਹਦਾ।
ਤੇ ਨਾ
ਫੈਮਿਲੀ ਡਾਕਟਰ ਆ ਇੰਦਰਾ ਦੀ ਮੈਨੂੰ ਇੱਕ ਗੱਲ ਬੜੀ ਵਧੀਆ ਲੱਗਦੀ, ਉਹਦੇ ਨਾਲ ਇੱਥੇ ਮਾੜਾ ਜਿਹਾ ਗਟੋਲਾ ਗਟੋਲਾ ਸਿਰ ਤੇ, ਠੀਕ ਆ,
ਓਏ ਕਿਆ ਜ਼ਿਆਦਾ ਨਾ ਯਾਰ
ਕੋਈ ਚੱਕਰ ਨਹੀਂ, ਚੱਲਣ ਦੇ।
ਉਹਦੇ ਨਾਲ ਐਨਕ ਬੜੀ ਘੈਂਟ ਟਿਕਦੀ ਉਹਦੇ ਉਹਦੇ
ਅੰਦਰ ਨਹੀਂ ਆਏ।
ਸਹੀ ਗੱਲ ਆ।
ਐਨਕ ਬੜੀ ਵਧੀਆ ਲੱਗਦੀ ਆ, ਬੰਦਾ ਘੈਂਟ ਆ।
ਬੰਦਾ ਘੈਂਟ ਆ ਜੀ ਅੰਕਲ ਸਾਡਾ ਪੂਰਾ ਯਾਰ ਆ, ਭੈਣ ਘੈਂਟ ਆ ਬੰਦਾ।
ਮੈਨੂੰ ਕਹਿੰਦਾ ਸੀ ਮੈਨੂੰ ਕਹਿੰਦਾ ਸੀ ਮੈਨੂੰ ਪਰਨਾ ਬੰਨਣਾ ਸਿਖਾ ਦੇ। ਆਜੋ ਜੀ, ਦੋ ਕੁ ਮੀਟਰ ਦਾ ਥਾਂ ਰੱਖ ਕੇ ਮੋਢੇ ਪਰ ਆਜੋ, ਤੁਹਾਨੂੰ ਪਰਨਾ ਸਿਖਾ ਦੂੰਗਾ।
ਸਹੀ ਗੱਲ। ਕਿਹੜੇ ਰੰਗ ਦਾ ਬਣਾਉਣਾ ਉਹਦੇ ਸ਼ੁਰੂ ਚ?
ਰੰਗ ਆਪਾਂ ਬਣਾਉਣਾ cherry colour, coffee colour, black colour,
Cherry.
Yellow colour,
white colour, yellow colour, ਪੀਲਾ ਕਲਰ, ਤੋਤੀ ਫਰਾ ਕਲਰ, ਸਾਰੇ ਬਣਾ
yellow colour, ਪੀਲਾ
ਤੋਤੀ ਫਰਾ।
ਉਹ ਪਹਿਲਾਂ ਭਾਂਡੇ ਯਾਰ ਸਾਬਣ ਫੜਾਇਆ ਅੰਦਰ ਯਾਰ।
ਕਲਰ।
ਉਹ ਸਾਬਣ ਘਰ ਦੇ ਡੀਕਦੇ ਹੋਣੇ ਆ।
ਪਹਿਲਾਂ ਇਹ ਸ਼ਿਲਪਾ ਸ਼ੈਟੀ ਹੈ
ਇਹ ਸ਼ਿਲਪਾ ਸ਼ੈਟੀ ਆ।
ਜਾਂ ਦੇਖਿਆ।
ਹੋਰ
ਯਾਰ ਬਿੱਲਾ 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 ਵੀ ਵਧੀਆ ਬੰਦਾ ਸਾਡਾ, ਆਕਾਸ਼ ਵੀ ਵਧੀਆ, ਦੋਨੇ ਬਿੱਲੇ ਦੋਨੇ ਭਰਾ ਬਹੁਤ ਵਧੀਆ ਬੰਦੇ।
ਹੂੰ।
ਸ਼ਿਵੀ ਵੀ ਘੈਂਟ ਆ।
ਸ਼ਿਵੀ ਵੀ, ਸਾਰੇ ਬੰਦੇ ਘੈਂਟ ਆ। ਆਕਾਸ਼ ਨਾਲ ਤਾਂ ਮੇਰੀ ਜ਼ਿਆਦਾ ਕਰਕੇ ਲੜਾਈ ਹੁੰਦੀ ਹੈ। ਆਕਾਸ਼ ਓਏ ਆਈ।
ਲੋ ਜੀ ਮਿੱਤਰੋ, ਆਪਾਂ ਵਿੱਕੀ, ਹੈਰੀ, ਲੱਲੀ ਭਰਾ ਉਹਨਾਂ ਕੋਲੋਂ ਆ ਗਏ ਸੀ ਤੇ ਘਰ ਨੂੰ ਆਉਂਦੇ ਪਏ ਆ। ਤੇ ਇਸ ਦੇ ਨਾਲ ਹੀ ਅੱਜ ਦੇ ਵਲੌਗ ਦੀ ਕਰਦੇ ਹਾਂ ਇੱਥੇ ਹੀ ਸਮਾਪਤੀ। ਉਮੀਦ ਕਰਦਾ ਕੱਲ੍ਹ ਵਾਲਾ ਵਲੌਗ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਮਿਲਦੇ ਆ ਫਿਰ ਕੱਲ੍ਹ ਸਾਰੇ ਜਣੇ ਨਵੇਂ ਵਲੌਗ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।